ਰੋਵਾ ਚੀਣੀ ਬਾਣ, ਸਜਣ ਮੇਰੇ ਰੰਗੁਲੇ, ਜਾਏ ਸੁਤੇ ਜੀ ਰਾਣ, ਸਜਣ ਮੇਰੇ ਰੰਗੁਲੇ, ਜਾਏ ਸੁਤੇ ਜੀ ਰਾਣ। ਬਾਬਾ ਕਬੀਰ ਜੀ ਕਹਿੰਦੇ ਨੇ, ਕਿਆ ਪੜ੍ਹੀਏ, ਕਿਆ ਗੁਣੀਐ, ਕਿਆ ਵੇਦ ਪੁਰਾਣਾ ਸੁਣੀਐ। ਤੁਸੀਂ ਵੀ ਗੁਣਗੁਣਾਓ ਨਾਲ ਆਪਣੇ ਮੂੰਹ 'ਚ। ਸਾਰਿਆਂ ਦੇ ਸੱਜਣ ਸੀ ਉਹ, ਹਰ ਇੱਕ ਦੇ ਮਨ ਦੀ ਆਵਾਜ਼ ਚੱਲ ਰਹੀ ਹੋਈ ਬੜੇ ਮੇਰੇ ਨਾਲ, ਕਿਉਂਕਿ ਅਸੀਂ ਸੰਗਤੀ ਰੂਪ 'ਚ ਕੀਰਤਨ ਕਰ ਰਹੇ ਹਾਂ। ਆਓ ਫਿਰ ਪੜ੍ਹੋ ਸਾਰੇ ਜਾਣੇ ਜੀ। ਸੱਜਣ ਮੇਰੇ ਰੰਗੁਲੇ, ਜਾਏ ਸੁਤੇ ਜੀ ਰਾਣ। ਧਨ ਜੋਬਨ ਅਰ ਫੁੱਲੜਾ, ਨਾਠੀਅੜੇ ਦਿਨ ਚਾਰ। ਉਦਾਹਰਨਾਂ ਦਿੱਤੀਆਂ ਨੇ ਗੁਰੂ ਨਾਨਕ ਸਾਹਿਬ ਨੇ ਤੁਹਾਨੂੰ ਤੇ ਮੈਨੂੰ ਕਿ ਤੇਰੀ ਉਮਰ ਕਿੰਨੀ ਕੁ ਹੈ, ਧਨ ਕਿੰਨਾ ਕੁ ਚਿਰ ਟਿਕਦਾ ਜੀ, ਤੁਸੀਂ ਵੇਖ ਲਓ। ਜੋਬਨ ਜਵਾਨੀ ਕਿੰਨਾ ਕੁ ਚਿਰ ਰਹਿੰਦੀ ਆ। ਫੁੱਲ ਸਵੇਰੇ ਟਹਿਕਦਾ, ਸ਼ਾਮ ਨੂੰ ਮੁਰਝਾ ਜਾਂਦਾ। ਨਾਠੀਅੜੇ ਅੱਜ ਗੱਡੀਆਂ ਨੇ ਤੁਹਾਡੇ ਸਾਡੇ ਕੋਲ, ਅਪ ਡਾਊਨ ਚੰਡੀਗੜ੍ਹ ਵੀ ਹੋ ਜਾਂਦਾ। ਪਹਿਲਾਂ ਚਾਰ ਕੁ ਦਿਨ ਪ੍ਰਾਹੁਣਿਆਂ ਦੀ, ਇਹ ਸਿੰਧੀ ਭਾਸ਼ਾ ਦਾ ਸ਼ਬਦ ਹੈ ਨਾਠੀਅੜੇ, ਵੀ ਪ੍ਰਾਹੁਣੇ ਚਾਰ ਦਿਨ ਤੋਂ ਵੱਧ ਨਹੀਂ ਰਹਿ ਸਕਦੇ। ਪੰਜਵੀਂ ਉਦਾਹਰਨ ਦੇ ਰਹੇ ਨੇ, ਆਓ ਇਹ ਪੰਕਤੀ ਪਹਿਲਾਂ ਦੁਬਾਰਾ ਪੜ੍ਹਾਂ। ਧਨ ਜੋਬਨ ਅਰ ਫੁੱਲੜਾ, ਨਾਠੀਅੜੇ ਦਿਨ ਚਾਰ, ਪੱਬਣ ਕੇਰੇ ਪੱਤ ਜਿਉ, ਟਲ ਟੁੱਲ ਜੁੰਮਣ ਹਾਰ। ਪੰਜਵੀਂ ਉਦਾਹਰਨ, ਕੇਰੇ ਦਾ ਬੂਟਾ ਪੱਬਣ ਤੇ ਉੱਗਦਾ, ਨੀਵੇਂ ਥਾਂ ਪਾਣੀ, ਉੱਚੇ ਥਾਂ ਸੁੱਕਾ ਥਾਂ, ਤੇ ਉਹ ਤੱਤੇ ਨੂੰ ਮੱਘਰ ਨੂੰ ਉਹ ਆਪੇ ਹੀ ਝੁਰ ਝੁਰ ਕੇ ਖਤਮ ਹੋ ਜਾਣਾ, ਉਹਨੂੰ ਵੱਢਦਾ ਕੋਈ ਨਹੀਂ। ਆ ਤੁਹਾਡੀ ਤੇ ਮੇਰੀ ਵੀ ਇਹ ਹਾਲਤ ਹੈ, ਅੰਦਰੋਂ ਹੀ ਕੈਂਸਰ, ਅੰਦਰੋਂ ਹੀ ਸ਼ੂਗਰ, ਅੰਦਰੋਂ ਹੀ ਬ੍ਰੇਨ ਹੈਮਰੇਜ, ਸਾਨੂੰ ਅੰਦਰੋਂ ਕੀੜੇ ਕੇਰੇ ਦੇ ਬੂਟਿਆਂ ਨੂੰ ਰੋਗ ਨਿਕਲਣਾ। ਤੇ ਜਦੋਂ ਮੈਨੂੰ ਘਰ ਘਰ ਇਹੋ ਪਹੁੰਚਾ ਸੱਦੜੇ ਨੇ ਤੇ ਉਦਣ ਜਦੋਂ ਸੱਦਾ ਮੇਰੇ ਘਰ ਆਇਆ ਨਾ, ਉਦਣ ਭਾਣਾ ਵਰਤ ਜਾਣਾ। ਅਸੀਂ ਮਹਿਸੂਸ ਕਰੀਏ ਕਿ ਇਹ ਭੋਗ ਸਾਡਾ ਵੀ ਪੈਣਾ। ਜਿੱਦਣ ਅਸੀਂ ਮਹਿਸੂਸ ਕਰ ਲਿਆ, ਕ੍ਰਾਈਮ ਖਤਮ ਹੋ ਜਾਵੇਗਾ। ਕੱਲ੍ਹ ਵੀ ਦਾਸ ਨੇ ਅਠਵਾਲ ਪਿੰਡ 'ਚ ਬੇਨਤੀਆਂ ਕੀਤੀਆਂ ਸੀ ਵੀ ਸੰਤੋਖ ਹੋਵੇ ਸਾਨੂੰ, ਅਸੀਂ ਜ਼ਿਆਦਾ ਗਿਣਤੀ 'ਚ ਕਿਸਾਨ ਬੈਠੇ ਹਾਂ, ਆ ਸੜਕਾਂ ਅਸੀਂ ਕੱਢਦੇ ਹਾਂ ਬਹੁਤੀਆਂ। ਜੇ ਸੰਤੋਖ ਹੋਵੇ ਤੇ ਚਾਲੀ ਬਾਈ ਛੱਤੀ ਦਾ ਕਿੱਲਾ ਫਸਲ ਬੜੀ ਹੋ ਜਾਂਦੀ ਆ। ਸੋ ਮੈਂ ਬਹੁਤੀਆਂ ਬੇਨਤੀਆਂ ਨਾ ਕਰਦਾ ਵਾ, ਖਿਮਾ ਕਰਾਂ ਕਰਿਓ ਮੈਨੂੰ। ਪੱਪਣ ਕੇਰੇ ਪੱਤ ਜਿਉ ਤਲ ਟੁੱਲ ਝੂਮਣ ਹਾਰ, ਸੱਜਣ ਮੇਰੇ ਰੰਗੁਲੇ ਜਾਏ ਸੁਤੇ ਜੀਰਾਣ, ਸੱਜਣ ਮੇਰੇ ਰੰਗੁਲੇ ਜਾਏ ਸੁਤੇ ਜੀਰਾਣ। ਰੰਗ ਮਾਣ ਲੈ ਪਿਆਰਿਆ, ਜਾਗੋ ਬਨ ਨੌ ਹੁੱਲਾ। ਦਸ ਬਾਲਤਨ ਵੀਸ ਰਮਨ ਤੀਸਾਂ ਕਾ ਸੁੰਦਰ ਕਹਾਵੇ, ਚਾਲੀਸੀ ਪੁਰ ਹੋਵੇ ਪਚਾਸੀ ਪੱਗ ਕਿਸੇ ਛੱਠੀ ਕੇ ਬੁਢੇਪਾ ਆਵੇ, ਸੱਤਰ ਕਾ ਮਤਹੀਣ ਅੱਸੀਆਂ ਕਾ ਵਿਵਹਾਰ ਨਾ ਪਾਵੇ, ਨਵੇਂ ਕਾ ਸੇ ਜਾਚਣੀ ਮੂਲ ਨਾ ਜਾਣੇ ਅਪ ਬਲ ਟੰਡੋਲਮ ਢੂੰਡਮ ਡਿਠ ਮੈਂ ਨਾਨਕ ਜਗ ਧੂਏ ਕਾ ਧਵਲ ਹਾਰ। ਮੈਂ ਬੇਨਤੀ ਕਰਾਂ ਆਪਣੇ ਪਿਆਰੇ ਬੱਚਿਆਂ ਨੂੰ, ਜਿਨ੍ਹਾਂ ਦੀ ਉਮਰ ਵੀਹ ਸਾਲ ਆਇਆ ਹੋਵੇ ਜਾਂ ਵੀਹ ਤੋਂ ਘੱਟ ਆ, ਉਹ ਜਿੰਨੀ ਮਰਜ਼ੀ ਪੜ੍ਹਾਈ ਕਰੋ, ਉਹ ਗੁਰਬਾਣੀ ਨਾਲ ਸਾਂਝ ਬਣਾਓ ਜ਼ਰੂਰ ਜੀ, ਨਾਮ ਜਪਿਆ ਕਰੋ। ਗੁਰੂ ਨਾਨਕ ਸਾਹਿਬ ਕਹਿ ਰਹੇ ਨੇ, ਰੰਗ ਮਾਣ ਲੈ ਪਿਆਰਿਆ, ਉਹ ਜਾਂ ਜੋਬਨ ਨਾ ਹੁੱਲਾ। ਜਦੋਂ ਤੂੰ ਅੱਸੀ ਸਾਲ ਦਾ ਹੋ ਗਿਆ, ਤੇਰੇ ਕੋਲ ਬਾਣੀ ਨਹੀਂ ਉਹ ਪੜ੍ਹੀ ਜਾਣੀ, ਤੇਰੀਆਂ ਅੱਖਾਂ 'ਚੋਂ ਪਾਣੀ ਵਗਣਾ, ਦਾੜ੍ਹੀ ਚਿੱਟੀ ਹੋ ਜਾਣੀ, ਕੇਸ ਚਿੱਟੇ ਹੋ ਜਾਣੇ ਆ, ਤੇਰੇ ਸਰੀਰ ਦੇ ਅੰਗ ਕੰਬਣੇ ਆ। ਬਾਬਾ ਭੀਖਣ ਜੀ ਲਿਖਦੇ ਆ ਨਾ, ਨੈਣੋ ਨੀਰ ਬਹੈ। ਤੁਹਾਡੇ 'ਚ ਮੈਕਸੀਮਮ ਲੋਕ ਹੋਣੇ ਜਿਨ੍ਹਾਂ ਦੇ ਸੱਠ ਸਾਲ ਤੋਂ ਉੱਪਰ ਅੱਖਾਂ 'ਚੋਂ ਪਾਣੀ ਵਗਦਾ, ਮੇਰੇ ਵਗਦਾ। ਨੈਣੋ ਨੀਰ ਬਹੈ, ਤਨ ਖੀਨਾ, ਸਰੀਰ ਲਾਚਾਰ ਹੁੰਦਾ, ਭਏ ਕੇਸ ਦੁੱਧ ਵਾਣੀ, ਰੂਦਾ ਕੰਠ, ਗਲਾ ਰੁਕ ਗਿਆ। ਹੁਣ ਵਾਹਿਗੁਰੂ ਕਹਿਣ ਨੂੰ ਜੀ ਕਰਦਾ, ਬਲਗਮ ਡਿੱਗਦੀ ਨਹੀਂ ਕਿਹਾ ਜਾਂਦਾ।
ਰੂਧਾ ਕੰਠ ਸ਼ਬਦ ਨਹੀਂ ਉਚਰੇ, ਅਬ ਕਿਆ ਕਰੇ ਪ੍ਰਾਣੀ। ਗੁਰੂ ਨਾਨਕ ਸਾਹਿਬ ਜੀ ਕਹਿ ਰਹੇ ਨੇ, ਉਹ ਰੰਗ ਮਾਣ ਲੈ ਪਿਆਰਿਆ, ਤੇਰੇ ਤੇ ਜਵਾਨੀ ਆ, ਤੂੰ ਹੁਣ ਜਪਜੀ ਸਾਹਿਬ ਛੇਤੀ ਕੰਠ ਕਰ ਲੇਗਾ, ਤੂੰ ਬਾਣੀ ਦੇ ਸਹਿਜ ਪਾਠ ਕਰ ਲਵੇਂਗਾ, ਤੈਨੂੰ ਬਾਣੀ ਕੰਠ ਹੋ ਜਾਵੇਗੀ। ਜਦੋਂ ਬੁਢੇਪਾ ਆ ਜਾਏਗਾ, ਸੁਤੇ ਸਿੱਧ ਨਿਤਨੇਮ ਹੋ ਜਾਇਆ ਕਰਨਾ। ਰੰਗ ਮਾਣ ਲੈ ਪਿਆਰਿਆ, ਜਾਂ ਜੋਬਨ ਨਉ ਖੁੱਲਾ, ਦਿਨ ਥੋੜਨ ਥਕੇ ਪਿਆ ਪੁਰਾਣਾ ਚੋਲਾ। ਸੱਜਣ ਮੇਰੇ ਰੰਗਲੇ ਚਾਹੇ ਸੁਤੇ ਜੀਰਾਣ। ਰੰਗਲੇ ਦੀ ਵਿਆਖਿਆ ਕਰਾਂ। ਰੰਗਲੇ ਤੋਂ ਭਾਵ ਹੈ ਜਿਹੜਾ ਰੱਬ ਦੇ ਰੰਗ 'ਚ ਰੰਗਿਆ ਰਵੇ। ਪੋਲੀਟੀਕਲ ਲਾਈਨ ਵਿੱਚ ਰੱਬ ਦੇ ਰੰਗ 'ਚ ਰੰਗੇ ਰਹਿਣਾ ਮੈਂ ਮਹਿਸੂਸ ਕੀਤਾ ਜਥੇਦਾਰ ਸੇਵਾ ਸਿੰਘ ਦੇ ਹਿੱਸੇ ਆਇਆ। ਤੇ ਮੈਂ ਪਿਪਲੀ ਸਾਹਿਬ ਉਦੋਂ ਸੰਗਤ ਨੂੰ ਵਧਾਈ ਦਿੱਤੀ ਸੀ, ਅਸੀਂ ਇਕੱਠੇ ਹੋਏ, ਸੇਖਵਾਂ ਸਾਹਿਬ ਨੇ ਮੈਨੂੰ ਆਉਂਦਿਆਂ ਹੁਕਮ ਕੀਤਾ, ਨਿਮਾਣਾ ਸਾਹਿਬ ਪੰਦਰਾਂ ਮਿੰਟ ਨਾਮ ਜਪਾ ਲਓ, ਇਹਨੂੰ ਕਹਿੰਦੇ ਰੰਗਲੇ। ਉਹਨਾਂ ਨੇ ਜੋ ਕਿਹਾ ਮੈਂ ਉਹਦੀ ਗੱਲ ਕਰ ਰਿਹਾ, ਮੈਂ ਉਹਨਾਂ ਦੀ ਕੋਈ ਸਨਮੁਖ ਗਲਤ ਉਸਤਤ ਨਹੀਂ ਕਰ ਰਿਹਾ। ਇਹਨਾਂ ਨੇ ਮੈਨੂੰ ਆਉਂਦਿਆਂ ਕਿਹਾ, ਨਿਮਾਣਾ ਸਾਹਿਬ ਪਹਿਲਾਂ ਪੰਦਰਾਂ ਮਿੰਟ ਨਾਮ ਜਪਾ ਲਓ। ਉਹ ਪੋਲੀਟੀਕਲ ਲੋਕਾਂ ਨੇ ਵੰਡੇ, ਇਹ ਗੱਲਾਂ ਨਹੀਂ ਆਈਆਂ। ਇਹ ਪਰਿਵਾਰ ਹੈ ਜਿਸ ਨੀਹਾਂ ਵਿੱਚ ਉਜਾਗਰ ਸਿੰਘ ਸੇਖਵਾਂ ਦਾ ਖੂਨ ਪਿਆ। ਸੰਨ ਅਠੱਤਰ ਵਿੱਚ ਮੈਂ ਉਹਨਾਂ ਨਾਲ ਵਿਚਰਿਆ। ਸਰਦਾਰ ਉਜਾਗਰ ਸਿੰਘ ਸੇਖਵਾਂ ਦਾ ਅਕਾਲੀ ਦਲ ਦੀਆਂ ਨੀਹਾਂ 'ਚ ਖੂਨ ਪਿਆ ਸੀ। ਇਹ ਗੱਲ ਵੱਖਰੀ ਆ, ਉਹਨਾਂ ਨੇ ਜੋ ਹੋਇਆ ਮੈਂ ਉਹ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ। ਸਰਦਾਰ ਸੇਵਾ ਸਿੰਘ ਸੇਖਵਾਂ ਦੀ ਕਮਾਈ 'ਚ ਅੱਜ ਰਾਜ ਭਾਗ ਆ ਸਰਦਾਰ ਜਗਰੂਪ ਸਿੰਘ ਸੇਖਵਾਂ ਕੋਲ। ਸੋ ਮੈਂ ਦੋ ਮਿੰਟ ਵਿੱਚ ਖਿਮਾ ਦਾ ਜਾਚਕ ਹੋਣ ਵਾਲਾ, ਨਾਮ ਸਾਹਿਬ ਪੜ੍ਹ ਕੇ ਅਰਦਾਸ ਹੋਏਗੀ। ਕੀ ਨਾ ਸੁਣੇ ਗੋਰੀਏ ਆਪਣ ਕੰਨੀ ਸੋਏ, ਲੱਗੀ ਆਵੈ ਸੌਰੇ ਨਿਤ ਨਾ ਪਈਆ ਹੋਏ। ਨਾਨਕ ਸੁੱਤੀ ਪਈਐ ਜਾਣ ਰਤੀ ਸੰਨ, ਗੁਣਾ ਗਵਾਈ ਕੰਠੜੀ ਅਵਗਣ ਚੱਲੀ ਪੰਨ। ਸੱਜਣ ਮੇਰੇ ਰੰਗੁਲੇ, ਜਾਏ ਸੁਤੇ ਜੀਰਾਣ। ਸੱਜਣ ਮੇਰੇ ਰੰਗੁਲੇ, ਜਾਏ ਸੁਤੇ ਜੀਰਾਣ। ਹੰਪੀ ਵੰਜਾ ਟੁਮਣੀ ਰੋਵਾ ਚੀਣੀ ਪਾਣ। ਹੰਪੀ ਵੰਜਾ ਟੁਮਣੀ ਰੋਵਾ ਚੀਣੀ ਪਾਣ। ਸੱਜਣ ਮੇਰੇ ਰੰਗੁਲੇ, ਜਾਏ ਸੁਤੇ ਜੀਰਾਣ, ਜਾਏ ਸੁਤੇ ਜੀਰਾਣ।